ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮਿੱਤਰੋ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੀ ਜਿਹੜੀ ਤਾਜ਼ਾ ਤਾਜ਼ਾ ਖਬਰ ਪਤਾ ਕੀ ਆ, ਵੀ ਅੱਜ ਸਿਮਰਨ ਉਹਨਾਂ ਨੇ ਮੇਰੇ ਰਿਕਾਰਡ ਤੋੜਤੇ। ਅੱਜ ਮੇਰੇ ਤੋਂ ਪਹਿਲਾਂ ਉੱਠ ਕੇ ਚਾਹ ਚੂਹ ਬਣਾ ਦੇ ਇਹਨਾਂ ਨੇ ਪੀਣ ਵਾਸਤੇ।
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਹੈ। ਤੇ ਬਾਕੀ ਅੱਜ ਦਾ ਦਿਨ ਮਿੱਤਰੋ ਬਹੁਤ ਸੋਹਣਾ ਹੈ।
ਬਿਲਕੁਲ ਜੀ।
ਇੱਧਰ ਮਿਲੋ ਸਾਡੇ ਕੈਮਰਾਮੈਨ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਉਹਦਾ ਕਹਿਣਾ ਵੀ ਅੱਜ ਆਪਣੇ ਰਿਕਾਰਡ ਸਾਰੇ ਆਪ ਹੀ ਮੈਂ ਤੋੜਤੇ। ਉਧਰ ਮੂਸੇ ਵਾਲੇ ਦਾ ਗਾਣਾ ਆ ਗਿਆ, ਉਹਨੇ ਰਿਕਾਰਡ ਤੋੜਤੇ ਤੇ ਸਿਮਰਨ ਨੇ ਰਿਕਾਰਡ ਤੋੜਤੇ। ਤੇ ਬਾਕੀ ਹੁਣ ਚਾਹ ਪਾਣੀ ਘੁੱਟ ਬਣਾ ਪੀਣ ਵਾਸਤੇ।
ਸਹੀ ਹੈ ਜੀ। ਹਾਂਜੀ, ਠੀਕ ਹੈ ਜੀ।
ਤੇ ਬਾਕੀ ਮਿੱਤਰੋ, ਤੁਸੀਂ ਕੱਲ ਦੇ ਵਲੌਗ ਦੇ ਵਿੱਚ ਬੜੇ ਸੋਹਣੇ ਸੋਹਣੇ ਕਮੈਂਟ ਕੀਤੇ, ਤੁਹਾਡਾ ਸਾਰਿਆਂ ਦਾ ਬਹੁਤ thanks, ਧੰਨਵਾਦ। ਕਈ ਵਾਰ ਪਤਾ ਕੀ ਹੁੰਦਾ, ਕੰਮ ਕਰਦਾ ਸਾਡਾ ਦੌੜ ਧੱਪ ਹੀ ਇੰਨਾ ਹੁੰਦਾ ਹੈ ਵੀ ਇਕੱਲੇ ਇਕੱਲੇ ਕਮੈਂਟ ਦਾ ਜਵਾਬ ਦੇਣ ਟਾਈਮ ਕਈ ਵਾਰ ਨਹੀਂ ਲੱਗਦਾ। ਤੇ ਜਿੰਨੇ ਜਿਹੜੇ ਮੇਰੇ ਵੀਰਾਂ ਨੇ ਸਤਿ ਸ੍ਰੀ ਅਕਾਲ ਬੁਲਾਈ ਸੀ, ਉਹਨਾਂ ਨੂੰ ਮੇਰੇ ਵੱਲੋਂ, ਵੈਸੇ ਤਾਂ ਮੈਂ ਹਰ ਰੋਜ਼ ਸਵੇਰੇ ਦਿਨ ਚੜ੍ਹਦੇ ਹੀ ਸਭ ਤੋਂ ਪਹਿਲਾਂ ਆਪਣੀ ਭੈਣਾਂ ਨੂੰ, ਆਪਣੇ ਭਰਾਵਾਂ ਨੂੰ, ਮਾਤਾਵਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਹੀ ਆਪਣੇ ਦਿਨ ਦੀ ਆਪਾਂ ਸ਼ੁਰੂਆਤ ਕਰਦੇ ਹਾਂ। ਪਰ ਫਿਰ ਵੀ ਤੁਹਾਡੇ ਕਮੈਂਟਾਂ ਜਵਾਬ ਦੇਣ ਦੇ ਮਸਲੇ ਦੇ ਵਿੱਚ ਮੇਰੇ ਵੱਲੋਂ ਤੇ ਸਿਮਰਨ ਵੱਲੋਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫੇਰ ਸਤਿ ਸ੍ਰੀ ਅਕਾਲ ਤੁਹਾਡੇ ਸਾਰੇ ਕਮੈਂਟਾਂ ਵਾਸਤੇ। ਐਦਾਂ ਹੀ ਬਸ, ਹਾਂਜੀ, ਐਦਾਂ ਹੀ ਬਸ ਜੁੜ ਕੇ ਰਹੋ, ਨਾਲ ਚੱਲਦੇ ਰਹੋ।
ਬਹੁਤ ਬਹੁਤ thanks.
ਤੇ ਆਪਾਂ ਆਪਣੇ ਦਿਨ ਦੀ ਮਿੱਤਰੋ ਸ਼ੁਰੂਆਤ ਕਰਦੇ ਹਾਂ। ਚਾਹ ਦੇਖ ਸਿਮਰਨ ਨੇ ਕਿੱਦਾਂ ਦੀ ਬਣਾਈ ਹੈ, ਚਾਹ ਚੂਹ ਪੀ ਕੇ ਵੀ ਚੱਲਦੇ ਹਾਂ ਆਪਣੇ ਕੰਮ ਤੇ।
ਹਾਂਜੀ।
ਪੀ ਲੈ ਪਾਣੀ ਤੂੰ। ਹੂੰ ਬੱਚ ਚਲੀ ਭਾਗੀ, ਹੁਣ ਚਾਹ ਪੀਣੀ ਆ ਹੈ ਮੈਂਸੀ? ਚਾਹ ਪੀਣੀ ਪੁੱਤਰੀ ਨੇ? ਹੂੰ ਚਾਹ ਪੀਣੀ ਆ ਤਾਂ ਬਲੈਕ ਕਾਫੀ ਪੀਣੀ ਆ, ਕੀ ਪੀਣਾ ਦੱਸੋ ਪਹਿਲਾਂ ਇੱਧਰ, ਦੱਸੋ ਪਹਿਲਾਂ ਮੈਨੂੰ ਇੱਧਰ। ਤੇ ਮੈਂ ਤੁਹਾਡਾ ਟੱਲੀ ਬਾਈ ਸੋਹਣੀ ਬਹੁਤ ਹੈ, ਗੁਰਸ਼ਾਨ ਨੂੰ ਇੰਨੀ ਪਸੰਦ ਆਈ ਨਾ ਕੱਲ ਇਹ, ਉਹ ਤੇਰਾ ਭਲਾ। ਗੁਰਸ਼ਾਨ ਕਹਿੰਦਾ ਫਰੋਜੀ ਰੰਗ, ਕਿਉਂਕਿ ਫਰੋਜੀ ਰੰਗ ਗੁਰਸ਼ਾਨ ਨੂੰ ਬਹੁਤ ਜ਼ਿਆਦਾ ਪਸੰਦ ਹੈ। ਤੇ ਇੱਧਰ ਦੇਖੋ ਚਾਹ ਦੇ ਵਿੱਚ ਪੱਤੋ ਪੱਤੀ ਹੋ ਰਹੀ ਆ, ਮਿੱਠੋ ਮਿੱਠਾ ਹੋ ਰਿਹਾ ਪੂਰਾ ਐਨ। ਤੇ ਮੈਂ ਚਾਹ ਦੇ ਮਾਲੇ ਇਹੋ ਜਿਹੀ ਬਣਾਈ ਵੀ ਚਾਹ ਪੀ ਕੇ ਨਾ ਦਿਲ ਪਤਾ ਕੀ ਕਰੇ, ਉਡੂ ਉਡੂ ਕਰੇ ਮੇਰਾ ਜੀ ਨੀ ਸਹੇਲੀਓ।
ਹਾਂਜੀ। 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 ਤੂੰ ਨਾ ਉੱਡ ਨਾ ਜਾਇਓ ਕਿਤੇ ਜੀ।
ਇਹ ਜੀ ਟੌਪ ਦੀ ਚਾਹ ਬਣਾ ਕੇ ਲਿਆ ਫਟਾਫਟ, ਚਾਹ ਪੀ ਕੇ ਚੱਲੀ। ਤੇ ਬਾਕੀ ਮੈਂ ਤੁਹਾਨੂੰ ਅੱਜ ਬਾਹਰ ਦਾ ਮੌਸਮ ਵੀ ਦਿਖਾ ਦਵਾਂ ਕਿੱਦਾਂ ਦਾ। ਅੱਜ ਮੌਸਮ ਬਾਹਰ ਵਧੀਆ ਹੈ, ਦੋ ਦਿਨ ਮੀਂਹ ਮੂੰਹ ਪੈਣ ਤੋਂ ਬਾਅਦ ਚ ਨਾ, ਤੇ ਹੁਣ ਮੌਸਮ ਅੱਜ ਬਹੁਤ ਸੋਹਣੀ ਧੁੱਪ ਲੱਗੀ ਹੋਈ ਆ। ਜਿਹੜੀ ਸਿਆਲ ਦੀ ਧੁੱਪ ਹੁੰਦੀ ਆ ਵੈਸੇ ਹੀ ਬਹੁਤ ਸੋਹਣੀ ਹੁੰਦੀ ਆ। ਆਹ ਦੇਖੋ ਤੁਸੀਂ, ਇੱਥੋਂ ਮੇਰੀ ਅੱਖਾਂ ਨਹੀਂ ਖੁੱਲਦੀਆਂ, ਇੱਥੋਂ ਫੀਲ ਕਰ ਸਕਦੇ ਹੋ ਕਿੰਨੀ ਸੋਹਣੀ ਧੁੱਪ ਲੱਗਦੀ ਹੈ। ਤੇ ਬਾਕੀ ਤੁਹਾਨੂੰ ਮੈਂ ਸੂਰਜ ਦੇਵਤਾ ਦੇ ਦਰਸ਼ਨ ਕਰਾਉਣ ਲੱਗੇ ਆ। ਟੇਕ ਦੋ ਮੱਥਾ ਸੂਰਜ ਦੇਵਤਾ ਨੂੰ ਸਵੇਰੇ ਸਵੇਰੇ ਸਾਰੇ ਜਣੇ। ਆਹ ਦੇਖੋ ਇੱਧਰ, ਉਹ ਤੇਰਾ ਭਲਾ ਹੋ ਜੇ, ਕਮਾਲ ਕਰੀ ਪਈ ਆ। ਵੈਸੇ ਹਵਾ ਵੀ ਚੱਲਦੀ ਆ, ਠੰਡੀ ਹਵਾ ਨਹੀਂ ਹੈਗੀ, ਨਿੱਘੀ ਨਿੱਘੀ ਹਵਾ ਚੱਲਦੀ ਆ। ਅੱਜ ਦਾ ਮੌਸਮ ਵਾਲੀ ਕਮਾਲ ਹੋਈ ਪਈ ਆ ਵੀ ਬਾਹਰ। ਹੈ ਪੈਂਥਰੀ, ਅੱਜ ਆ ਪੁੱਤ ਮੌਸਮ ਵਾਲੀ ਬਾਹਰ ਕਮਾਲ ਹੋਈ ਪਈ ਆ, ਵਾਓ ਹੋਈ ਪਈ ਆ, ਵਾਓ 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 ਹੋਈ ਪਈ ਆ ਚਿੜੀ ਜੀ। ਹਾਂ, ਹੈਲੋ ਕਰ ਲਓ, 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 ਉਹ ਹੈਲੋ ਕਰ ਲਓ ਬਾਈ, ਹੈਲੋ ਹੈਲੋ।
Very good. ਮੈਨੂੰ ਪਤਾ ਤੇਰਾ ਇਹ ਹੈਲੋ ਨਹੀਂ ਕਰ ਰਿਹਾ, ਤੂੰ ਦੰਦੀ ਵੱਢਣ ਦੇ ਆਸਾਰ ਕਰ ਰਿਹਾ ਪੁੱਤਰੀ। I know, I know tutto, I know, io lo so tutto।
ਮਾਂ, ਚਾਹ ਬਣ ਗਈ।
ਲਿਆਓ ਜੀ ਲਿਆਓ, ਚਾਹ ਲੈਣ ਵਾਸਤੇ ਆ ਰਹੇ ਹਾਂ। ਉਹ ਤੇਰਾ ਭਲਾ ਹੋ ਜੇ। ਲੈ ਵੀ ਪੰਜਾਬੀਆਂ ਨੂੰ ਦਿਨ ਚੜ੍ਹਦੇ ਨੂੰ ਮਿੱਤਰੋ ਆਹ ਚਾਹ ਦਾ ਕੱਪ ਮਿਲ ਜਵੇ ਨਾ, ਹੋਰ ਦੱਸੋ ਕਿਆ ਚਾਹੀਦਾ। ਬਿਸਕੁਟ ਨਹੀਂ ਮੈਂ ਖਾਣੇ ਯਾਰ, ਨਹੀਂ ਨਿੰਨੇ ਗੱਲ ਜੀ ਚਾਹ ਦਾ ਕੱਪ। ਮੇਰੇ ਕਈ ਵਾਰ ਯਾਦ ਆ ਜਾਂਦਾ ਜਦੋਂ ਨਾ ਅਸੀਂ ਪਿੰਡ ਵੀ ਹੁੰਦੇ ਆ ਨਾ, ਛੁੱਟੀ ਕੱਟਣ ਜਾਈਦਾ ਜਾਂ ਪੈਸੇ ਪਹਿਲਾਂ ਵੀ ਜਦੋਂ ਰਹਿੰਦੇ ਆ ਪਿੰਡ ਦੇ ਵਿੱਚ, ਏਦਾਂ ਹੀ ਹੁੰਦਾ, ਸੁੱਤੇ ਉੱਠਦੇ ਪਹਿਲਾਂ ਧਾਰਾਂ ਚੋਣ ਲੱਗੇ ਚਾਹ ਆ ਜਾਣੀ ਹਨਾ। 5 ਵਜੇ ਚਾਹ ਪੀ ਕੇ ਧਾਰਾਂ ਧੂਰਾਂ ਚੋ ਕੇ ਡੇਅਰੀ ਦੁੱਧ ਪਾ ਕੇ ਫਿਰ ਚਾਹ, ਫਿਰ ਕਹਿਣਾ 8 ਵਜੇ ਲਓ ਵੀ 8 ਵਜੇ ਚਾਹ, ਫਿਰ 10 ਵਜੇ ਵਾਲੀ ਚਾਹ, ਫਿਰ ਵਿੱਚ ਨੂੰ ਕੋਈ ਰਿਸ਼ਤੇਦਾਰ ਵੀ ਆ ਗਿਆ ਤਾਂ ਵੀ ਚਾਹ, ਤੇ ਜੇ ਉਸ ਤੋਂ ਬਾਅਦ ਤੜਕੇ ਉਸ ਤੋਂ ਬਾਅਦ ਤੀਹੇ ਪਰ 3 ਵਜੇ ਵਾਲੀ ਚਾਹ, ਫਿਰ 5 ਵਜੇ ਵਾਲੀ ਚਾਹ। ਮੰਨ ਲਓ ਦਿਨ ਦੇ ਵਿੱਚ ਬਹੁਤ ਹੀ 10 ਤਾਂ ਚਾਹ ਹੀ ਹੋਈ ਨੇ ਬੰਦੇ ਦੀ ਇੱਕ ਦੀਆਂ ਹਨਾ, ਇੰਨੀਆਂ ਚਾਹ ਪੀਂਦੇ ਆਪਾਂ।
ਠੰਡ ਚਾਹ ਲੱਗਦੀ ਵੀ ਟੇਸਟੀ ਹੈ ਜੀ, ਹਨਾ?
ਹਾਂ ਇਹ ਤਾਂ ਗੱਲ ਹੈ। ਆਹ ਬਾਕੀ ਜਾਂ ਚਾਹ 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 ਆ। ਬਾਕੀ ਚਾਹ ਦੀ ਗੱਲ ਕਰਾਂ ਹੋਰ ਕਿਵੇਂ, ਚਾਹ ਜਿਹੋ ਜਿਹੀ ਮਰਜ਼ੀ ਹੋਵੇ ਹਨਾ, ਜਦ ਤੱਕ ਚਾਹ ਸੜੂਕਾ ਮਾਰ ਕੇ ਨਾ ਪੀਤੀ ਜਾਵੇ ਚਾਹ ਪੀਣ ਦਾ ਸਵਾਦ ਨਹੀਂ ਆਉਂਦਾ ਨਾ।
ਹਾਂਜੀ।
ਫੂਕ ਮਾਰ ਕੇ, ਫੂਕ ਮਾਰ ਕੇ ਐ ਖਿੱਚ ਕੇ ਚਾਹ ਪੀਣਾ ਸਵਾਦ ਆਉਂਦਾ ਮਿੱਤਰੋ, ਓ ਹੋ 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 ਲਾਜਵਾਬ ਆਉਂਦਾ। ਅਸਲ 'ਚ ਇਹ ਪੰਜਾਬੀ ਵਾਲੀ ਚਾਹ ਹੈ ਪੀਣ ਦੀ, ਬਾਟੇ ਭਰ ਮੈਂ ਦਾਦਾ ਪੀਂਦਾ ਹੁੰਦਾ ਸੀ, ਮੈਨੂੰ ਯਾਦ ਹੈ।
ਤੇ ਹੁਣ ਤਾਂ ਨਹੀਂ ਪੀਂਦੇ ਲੋਕ, ਹੁਣ ਘੱਟ ਗਏ।
ਨਹੀਂ ਚਲ ਹੁਣ ਤਾਂ ਅਸਲ ਹੁਣ ਨਾ ਥੋੜੇ ਮਾਡਰਨ ਹੋ ਗਏ, ਦੇਖਾ ਦੇਖੀ ਵਾ ਚੀਜ਼ਾਂ ਚੱਲ ਪਈਆਂ।
ਦੇਖਾ ਦੇਖੀ ਵੀ।
ਅਸੀਂ ਆਪਣਾ ਕਲਚਰ ਚੀਜ਼ਾਂ ਬੜੀਆਂ ਪਿੱਛੇ ਛੱਡਤੀਆਂ। ਸਾਡਾ ਕਲਚਰ ਪੰਜਾਬੀ, ਸਾਡਾ ਪੁਰਾਣਾ ਕਲਚਰ ਇੰਨਾ ਸੋਹਣਾ ਸੀ ਨਾ, ਤੇ ਅੱਜ ਅਸੀਂ ਪੰਜਾਬੀ ਫਿਲਮਾਂ ਦੇਖਦੇ ਹਾਂ ਨਾ, ਤੁਸੀਂ ਦੇਖਦੇ ਹੋਵੋਗੇ ਜਿੰਨੀਆਂ ਵੀ ਪੰਜਾਬੀ ਫਿਲਮਾਂ ਬਣਦੀਆਂ ਕਿਸੇ ਪੁਰਾਣੇ ਕਲਚਰ 'ਤੇ ਬਣਨ, ਉਹ ਸਾਨੂੰ ਦੇਖਣ ਨੂੰ ਵੀ ਸੋਹਣੇ ਲੱਗਦੀਆਂ ਤੇ ਚੱਲਦੀਆਂ ਬਹੁਤ, ਹਿੱਟ ਵੀ ਹੁੰਦੀਆਂ ਹਨਾ। ਪਰ ਉਹ ਚੱਲਦੀਆਂ ਪਤਾ ਕਰਦੀਆਂ ਤੇ ਸਾਨੂੰ ਪੰਜਾਬੀ ਨੂੰ ਕਲਚਰ ਸੋਹਣਾ ਲੱਗਦਾ ਸਿਰਫ ਦੇਖਣ ਵਾਸਤੇ ਤੇ ਰਹਿਣ ਵਾਸਤੇ ਨਹੀਂ। ਰਹਿਣ ਵਾਸਤੇ ਸਾਨੂੰ ਚਾਹੀਦੀ ਹੈ ਹਮੇਸ਼ਾ ਮਾਡਰਨਿਟੀ ਚਾਹੀਦੀ ਹੈ ਵੀ ਅਸੀਂ ਹਾਂ ਬੜੇ ਬੜੇ ਗੱਡੀਆਂ 'ਚ, ਬੜੇ ਬੜੇ ਘਰਾਂ 'ਚ, ਮਹਿਲਾਂ 'ਚ ਰਹੀਏ ਅਸੀਂ। ਤੇ ਦੇਖਣ ਵਾਸਤੇ ਸਾਨੂੰ ਸਕੂਨ ਜਿਹੜਾ ਮਿਲਦਾ ਦੇਖ ਕੇ, ਉਹ ਮਿਲਦਾ ਫਿਲਮਾਂ ਦੇਖ ਕੇ ਮਿਲਦਾ ਵੀ ਇੱਦਾਂ ਦੀ ਰਹਿਣਾ ਸਹਿਣਾ ਸਾਡੇ ਦਾਦੇ ਪੜਦਾਦੇ ਇੱਦਾਂ ਰਹਿੰਦੇ ਹੁੰਦੇ ਸੀਗੇ। ਤੁਸੀਂ ਸੋਚ ਕੇ ਦੇਖੋ ਜੇ ਕਿਤੇ ਉੱਦਾਂ ਦੇ ਸਮੇਂ 'ਚ ਰਹਿਣਾ ਪਵੇ ਅੱਜ, ਜੇ ਦੇਖਣ ਨੂੰ ਇੰਨਾ ਸੋਹਣਾ ਲੱਗਦਾ ਤਾਂ ਰਹਿਣ ਨੂੰ ਕਿੰਨਾ ਸੋਹਣਾ ਹੋਊਗਾ। ਉਈਓ ਯਾਰ ਲੋਕਾਂ ਨੇ ਦੌੜ ਵਧਾਈ ਵੀ ਆ, ਇਹ ਐਡੀ ਲੰਮੀ ਰੇਸ ਨਹੀਂ ਹੈਗੀ ਜ਼ਿੰਦਗੀ ਦਾ। ਸਿਰਫ ਇੱਕ ਉਹਦਾ ਕਹਿਣਾ ਕਿ ਰੇਲ ਗੱਡੀ ਦੇ ਵਾਂਗ ਹੈ ਵੀ ਬੰਦਾ ਇੱਕ ਸਟੇਸ਼ਨ 'ਤੇ ਚੜ੍ਹਦਾ ਤੇ ਇੱਕ ਪਾਸੇ ਉਤਰਨਾ ਹੀ ਉਤਰਨਾ, ਇਹ ਵੀ ਨਿਸ਼ਚਿਤ ਹੈ। ਬਸ ਉਹਦੇ ਵਿੱਚ ਜਿਹੜਾ ਸਫ਼ਰ ਕਿੱਦਾਂ ਤੈਅ ਕਰਨਾ ਉਹ ਜ਼ਰੂਰੀ ਆ, ਤੇ ਜਿੰਨੀ ਕੁ ਆਪਣੇ ਪੂੰਜੀ ਹੋਵੇ ਬਸ ਉਸ ਹਿਸਾਬ ਵੀ ਹਾਂ ਕੰਮ ਕਰਨਾ ਜ਼ਰੂਰੀ ਆ, ਇਹ ਨਹੀਂ ਵੀ ਕੰਮ ਨਹੀਂ ਕਰਨਾ ਚਾਹੀਦਾ। ਜੇ ਕੰਮ ਕਰਾਂਗੇ ਤਾਂ ਹੀ ਰੇਲ ਗੱਡੀ ਦਾ ਸਫ਼ਰ ਸੋਹਣਾ ਹੋਊਗਾ। ਕਦੇ ਚਾਹ ਪੀਣ ਨੂੰ ਦਿਲ ਕਰਦਾ, ਕਦੇ ਕੁਝ ਖਾਣ ਪੀਣ ਨੂੰ ਦਿਲ ਕਰਦਾ, ਉਹਦੇ ਵਾਸਤੇ ਪੈਸਾ ਵੀ ਜ਼ਰੂਰੀ ਆ। ਪਰ ਉਈਓ ਬਸ ਸਾਰੀ ਉਮਰ ਲੈ ਕੇ ਕੱਪੜੇ ਚੱਕ ਕੇ ਉਹਦਾ ਕਹਿਣਾ ਧਰ ਕੇ ਮੋਢੇ 'ਤੇ ਪਰਨਾ, ਪੈਸੇ ਦੇ ਮਗਰੇ ਭੱਜੀ ਜਾਣਾ, ਉਹ ਵੀ ਬਹੁਤੀ ਚੰਗੀ ਗੱਲ ਨਹੀਂ ਹੈਗੀ। ਜ਼ਿੰਦਗੀ 'ਚ ਠਹਿਰਾਓ ਵੀ ਮਿੱਤਰੋ ਬਹੁਤ ਜ਼ਿਆਦਾ ਜ਼ਰੂਰੀ ਆ। ਸ਼ੌਪ ਦਾ ਕੰਮ ਕਾਰ ਨਿਬੇੜ ਕੇ ਮਿੱਤਰੋ ਹੁਣ ਆਪਾਂ ਆ ਗਏ ਸੀਗੇ ਆਪਣੇ ਲੱਕੜ ਵਾਲੇ ਕਾਰਖਾਨੇ ਦੇ ਉੱਤੇ। ਤੇ ਅੱਜ ਮੌਸਮ ਬਹੁਤ ਸੋਹਣਾ, ਮੇਰਾ ਦਿਲ ਕੀਤਾ ਮੈਂ ਕਿ ਆਪਣੇ ਵੀਰਾਂ ਨਾਲ ਨਾ ਗੱਲ ਕੀਤੀ ਜਾਵੇ ਮੌਸਮ ਨੂੰ ਲੈ ਕੇ। ਜਿੱਦਾਂ ਤੁਸੀਂ ਆਪਣੇ ਪਿਛਲੇ ਵਲੌਗ ਦੇਖੇ ਨਾ, ਆਪਣਾ ਰਾਣਾ ਬਾਈ ਆਪਣੇ ਕੋਲ ਰਹਿ ਕੇ ਗਿਆ, ਨਾਰਥ ਵਿੱਚੋਂ ਆਇਆ ਸੀਗਾ ਉਹ। ਨਾਰਥ ਪਾਣੀ ਵਾਲਾ ਸ਼ਹਿਰ ਵਨੇਸ਼ੀਆ ਜਿਹੜਾ ਮਸ਼ਹੂਰ ਹੈ, ਜਿੱਥੇ ਕਾਫੀ ਬਾਲੀਵੁੱਡ ਦੇ ਫਿਲਮਾਂ ਵਗੈਰਾ ਵੀ ਬਣਦੀ ਹੈ ਨਾ, ਉੱਥੇ ਰਹਿੰਦਾ ਮੁੰਡਾ ਉਹ। ਆਪਣੀ ਸਿਸਟਰ ਉਹਨਾਂ ਦੇ ਕੋਲ ਉੱਥੇ ਕੰਮ ਦੇ ਉੱਤੇ ਭੇਜਤਾ ਉਹਨੂੰ।
ਤੇ ਉਹਨਾਂ ਜਦੋਂ ਇੱਥੇ ਆ ਗਏ, ਉਹਨਾਂ ਨੇ ਮਾਹੌਲ ਦੇਖਿਆ ਤੇ ਮੌਸਮ ਦੇਖਿਆ ਤੇ ਉਸ ਤੋਂ ਬਾਅਦ ਜਾ ਕੇ ਉੱਥੇ ਜਾ ਕੇ ਦੇਖਿਆ, ਬਾਅਦ 'ਚ ਮੈਨੂੰ ਕਹਿੰਦਾ ਬਹੁਤ ਠੰਡ ਹੈ ਇੱਥੇ ਤਾਂ। ਵੀ ਇਹ ਰੋਮ ਤੋਂ ਕਹਿੰਦਾ ਬੱਸੇ ਬਹਿ ਕੇ ਤੁਰਿਆ, ਇੱਥੇ ਸੀਗਾ 14 ਡਿਗਰੀ ਟੈਂਪਰੇਚਰ, ਹੌਲੀ ਹੌਲੀ 11, 12, 13, ਜਦ ਕਹਿੰਦਾ ਮੈਂ ਵਨੇਸ਼ੀਆ ਦੇ ਨੇੜੇ ਪਹੁੰਚਿਆ, ਕਹਿੰਦਾ ਉੱਥੇ ਜਾ ਕੇ ਮਾਈਨਸ ਹੋ ਗਿਆ, ਇੰਨੀ ਠੰਡ ਹੈ ਰੋਮ ਸ਼ਹਿਰ ਦੇ। ਉੱਥੇ ਗਰਮੀ ਵੱਧ ਪੈਂਦੀ ਆ ਤੇ ਠੰਡ ਵੀ ਵੱਧ ਪੈਂਦੀ ਆ। ਰੋਮ ਦਾ ਜਿਹੜਾ ਮੌਸਮ ਟੈਂਪਰੇਚਰ ਹੈ ਉਹ ਆਪਣੇ ਬਿਲਕੁਲ ਐਨ ਇੰਡੀਆ ਦੇ ਅਨੁਕੂਲ ਹੈ। ਕੁਛ ਤਾਂ ਆਪਾਂ ਸਮੁੰਦਰ ਦੇ ਨੇੜੇ ਪੈ ਜਾਂਦੇ ਤਾਂ ਕਰਕੇ, ਤੇ ਇੱਕ ਕੁਛ ਸ਼ਹਿਰ ਵੱਡਾ, ਇਹਦਾ ਹੀ ਫਰਕ ਪੈਂਦਾ ਹੈ ਨਾ। ਜਿੱਥੇ ਮੰਨ ਲਾ ਆਪਾਂ ਰਹਿੰਦੇ ਹਾਂ, ਇਹਦੀ ਜਗ੍ਹਾ ਦੀ ਮੈਂ ਗੱਲ ਕਰਦਾ। ਵੈਸੇ ਤਾਂ ਆਲੇ ਦੁਆਲੇ ਜਿੱਥੇ ਖੁੱਲ੍ਹਾ ਮਾਹੌਲ ਹੋਵੇ, ਖੁੱਲ੍ਹੇ ਖੇਤ ਹੋਣ, ਉੱਥੇ ਸ਼ਾਇਦ ਠੰਡ ਵੱਧ ਪੈਂਦੀ ਹੋਵੇ। ਤੇ ਆਪਣੇ ਇੱਦਾਂ ਹੈ ਵੀ ਗਰਮੀ ਦੇ ਵਿੱਚ ਗਰਮੀ ਥੋੜ੍ਹੀ ਜਾਇਜ਼ ਪੈਂਦੀ ਆ ਤੇ ਠੰਡ ਦੇ ਵਿੱਚ ਠੰਡ ਥੋੜ੍ਹੀ ਜਾਇਜ਼ ਪੈਂਦੀ ਆ। ਤੇ ਆਹ ਚੀਜ਼ ਦਾ ਕਾਫੀ ਜ਼ਿਆਦਾ ਸਾਨੂੰ ਬੈਨੀਫਿਟ ਬਹੁਤ ਹੁੰਦਾ। ਸਾਨੂੰ ਉਰੇ ਐਨ ਪੂਰੀ ਪੰਜਾਬ ਵਰਗੀ ਫੀਲਿੰਗ ਆਉਂਦੀ ਆ, ਜਿੱਦਾਂ ਪੰਜਾਬ 'ਚ ਰਹਿੰਦੇ ਆ। ਬੇਸ਼ੱਕ ਆਪਾਂ ਸ਼ਹਿਰ 'ਚ ਬੈਠੇ ਆ, ਮਤਲਬ ਵੀ ਇਟਲੀ ਦੇ ਮਹਾਨਗਰ ਦੇ ਵਿੱਚ ਬੈਠੇ ਹਾਂ, ਰੋਮ ਸ਼ਹਿਰ ਦੇ ਵਿੱਚ ਬੈਠੇ ਹਾਂ, ਪਰ ਲਾਈਫ ਸਟਾਈਲ ਬਿਲਕੁਲ ਆਪਾਂ ਉਹ ਜਿਉਂਦੇ ਆ ਜਿਹੜਾ ਆਪਾਂ ਇੰਡੀਆ, ਪੰਜਾਬ, ਆਪਣੇ ਪਿੰਡ ਵਿੱਚ ਜਿਉਂਦੇ ਸੀ ਨਾ, ਬਿਲਕੁਲ ਉਹੀ ਲਾਈਫ ਸਟਾਈਲ ਜਿਉਂਦੇ ਹਾਂ ਤੇ ਉਹੀ ਪਸੰਦ ਆ ਆਪਾਂ ਨੂੰ, ਉੱਦਾਂ ਹੀ ਆਪਾਂ ਜਿਉਣਾ ਚਾਹੁੰਦੇ ਆ ਤੇ ਉਹੀ ਚੀਜ਼ ਆਪਾਂ ਚਾਹੁੰਦੇ ਆ ਵੀ ਹਾਂ ਉੱਦਾਂ ਹੀ ਜਿਉਣਾ। ਪੰਜਾਬੀ ਆ ਗਏ ਓਏ, ਜਿਵੇਂ ਦਲਜੀਤ ਕਹਿੰਦਾ ਨਾ, ਉਹ ਤੇਰਾ ਭਲਾ ਹੋ ਜੇ। ਆਹ ਮੇਰੇ ਤੋਂ ਰਾਤ ਦਾ ਗੱਡੀ ਦੇ ਵਿੱਚ ਹੀ ਪਿਆ ਰਹਿ ਗਿਆ। ਰਾਤ ਆਪਾਂ ਨੇ ਆਰਡਰ ਵੀ ਕੀਤੇ ਆ, ਇਹ ਨਹੀਂ ਵੀ ਇਕੱਲੇ ਪੀਜ਼ੇ ਬਣਾਏ ਹੀ ਆ। ਜਦੋਂ ਕੰਮ ਅੜਦਾ ਨਾ ਆਰਡਰ, ਇਹ ਨਹੀਂ ਹੈਗਾ ਵੀ ਹਾਂ ਵੀ ਇਕੱਲੇ ਪੀਜ਼ੇ ਹੀ ਬਣਾਉਣੇ ਆ, ਤੇ ਜਿੱਥੇ ਵੀ ਲੋੜ ਪੈਂਦੀ ਆ ਉੱਥੇ ਲੱਗਣਾ ਪੈਂਦਾ। ਤੇ ਆਪਣੇ ਕੰਮ ਦੇ ਵਿੱਚ ਇਦਾਂ ਹੀ ਹੁੰਦਾ। ਆਪਣਾ ਕੰਮ ਕੋਈ ਵੀ ਆਪਾਂ ਸਟਾਰਟ ਕਰਨਾ ਨਾ, ਚਾਹੇ ਆਪਣਾ ਇੰਡੀਆ ਸਟਾਰਟ ਕਰਨਾ ਹੋਵੇ ਤੇ ਚਾਹੇ ਆਪਾਂ ਫੋਰਨ ਕਿਸੇ ਕੰਟਰੀ ਵਿੱਚ ਜਾਂ ਇਟਲੀ ਵਿੱਚ ਕਿਤੇ ਵੀ ਕਰਨਾ ਹੋਵੇ, ਤੇ ਆਪਾਂ ਨੂੰ ਆਪਣੇ ਕੰਮ ਦੇ ਬਾਰੇ ਪੂਰੀ ਨੌਲੇਜ ਹੋਣੀ ਚਾਹੀਦੀ ਆ ਤੇ ਕੰਮ ਕਰਨ ਦਾ ਪੂਰਾ ਜਜ਼ਬਾ ਵੀ ਹੋਣਾ ਚਾਹੀਦਾ। ਜੇ ਆਪਾਂ ਇਹ ਸੋਚ ਕੇ ਕੰਮ ਕਰਾਂਗੇ ਨਾ ਵੀ ਆਪਾਂ ਮੰਨ ਲਓ ਕਿ ਪੀਜ਼ਾ ਸ਼ਾਪ ਖੋਲ੍ਹਣੀ ਆ, ਜੇ ਪੀਜ਼ਾ ਸ਼ਾਪ ਆਪਾਂ ਖੋਲ੍ਹ ਲਈਏ ਤੇ ਆਪਾਂ ਇੱਕ ਕਾਰੀਗਰ ਰੱਖ ਲਈਏ ਤੇ ਆਪਾਂ ਦੋ ਬੰਦੇ ਕਿੱਦਾਂ ਰੱਖ ਲਈਏ, ਇੱਦਾਂ ਸਮਾਨ ਲਈਏ, ਇੱਦਾਂ ਕਰਕੇ ਤੇ ਇੰਨੇ ਦਾ ਸਮਾਨ ਆ ਗਿਆ ਤੇ ਉਹ 'ਚੋਂ ਇੰਨਾ ਪ੍ਰੋਫਿਟ ਹੋ ਗਿਆ, ਇੰਨਾ ਬਚ ਗਿਆ, ਇੱਦਾਂ ਬਚ ਗਿਆ। ਇਹ ਥਿਊਰੀ ਕਰ ਮਿੱਤਰੋ, ਕੋਈ ਸਮਾਂ ਸੀਗਾ ਜਦੋਂ ਕੰਮ ਚੱਲਦੇ ਹੋਣੇ, ਅੱਜ ਕੱਲ੍ਹ ਨਹੀਂ ਚੱਲਦੇ। ਅੱਜ ਕੱਲ੍ਹ ਪਹਿਲਾਂ ਭੱਠੀ ਦੇ ਵਿੱਚ ਆਪਣੇ ਆਪ ਨੂੰ ਝੋਕਣਾ ਹੀ ਪੈਂਦਾ, ਹਰ ਟਾਈਮ ਤੁਹਾਨੂੰ ਰੈਡੀ ਰਹਿਣਾ ਪੈਂਦਾ ਹੈ ਵੀ ਕਿਸੇ ਟਾਈਮ ਵੀ ਕੋਈ ਵੀ ਗੱਲ ਹੋ ਸਕਦੀ। ਕਈ ਵਾਰੀ ਕੋਈ ਵਰਕਰ ਢਿੱਲਾ ਮਿੱਠਾ ਹੋ ਜਾਵੇ ਤੇ ਕਈ ਵਾਰ ਕੋਈ ਛੁੱਟੀ ਚਲੇ ਜਾਵੇ, ਜਿੱਦਾਂ ਮਰਜ਼ੀ ਹੋ ਜਾਵੇ, ਤੇ ਤੁਹਾਨੂੰ ਹਰੇਕ ਕੰਮ ਦੇ ਵਿੱਚ ਪਰਫੈਕਟ ਹੋਣਾ ਚਾਹੀਦਾ। ਜਦੋਂ ਤੁਸੀਂ ਹਰੇਕ ਕੰਮ 'ਚ ਪਰਫੈਕਟ ਹੋ ਗਏ ਹੋ, ਉਸ ਤੋਂ ਬਾਅਦ ਫਿਰ ਆਪਣੇ ਕੰਮ ਕਾਰ ਬਾਰੇ ਆਪਾਂ ਨੂੰ ਸੋਚਣਾ ਚਾਹੀਦਾ ਵੀ ਹਾਂ ਹੁਣ ਆਪਾਂ ਕੰਮ ਕਰ ਸਕਦੇ ਹਾਂ। ਪਹਿਲਾਂ ਕੰਮ ਸਿੱਖੋ ਕਿਤੇ, ਸਿੱਖਣ ਤੋਂ ਬਾਅਦ, ਤੇ ਕੰਮ ਸਿੱਖਣਾ ਮਤਲਬ ਇਹ ਨਹੀਂ ਵੀ ਹਾਂ ਆਪਾਂ ਨੇ ਪੀਜ਼ੇ ਬਣਾਉਣੇ ਜਾਂ ਫਿਰ ਇਟਾਲੀਅਨ ਕੁਚੀਨਾ ਦਾ ਕੰਮ, ਕਿਚਨ ਦਾ ਕੰਮ ਸਿੱਖ ਕੇ ਵੀ ਆਪਾਂ ਆਪਣਾ ਕੰਮ ਆਪਣਾ ਖੋਲ੍ਹ ਲਈਏ। ਉਹਦੇ ਬਾਰੇ ਆਪਾਂ ਨੂੰ ਮਤਲਬ ਵੀ ਕੰਮ ਕਰਨ ਦੀ ਨੌਲੇਜ ਤਾਂ ਆਪਾਂ ਨੂੰ ਹੋਣੀ ਚਾਹੀਦੀ ਚਾਹੀਦੀ ਆ, ਉਹ ਤਾਂ ਜ਼ਰੂਰੀ ਹੈ ਜੋ ਆਪਾਂ ਖਾਣੇ ਦਾ ਟੇਸਟ ਦੇਣਾ, ਪਰ ਉਹਦੇ ਨਾਲ ਨਾਲ ਆਪਾਂ ਨੂੰ ਫਾਈਨੈਂਸ਼ੀਅਲ ਵੀ ਥੋੜ੍ਹੀ ਨੌਲੇਜ ਹੋਣੀ ਚਾਹੀਦੀ ਆ ਵੀ ਕਿੱਦਾਂ ਆਪਾਂ ਇਹ 'ਚੋਂ ਪ੍ਰੋਫਿਟ ਕੱਢਣਾ ਹੈ, ਕਿੰਨੇ ਦਾ ਸਮਾਨ ਲਿਆ, ਕਿੰਨੇ ਪਰਸੈਂਟ ਆਪਾਂ ਰੱਖ ਕੇ ਵੇਚਣਾ ਹੈ, ਤੇ ਲਾਈਟ ਦਾ ਬਿੱਲ ਕਿੰਨਾ ਆਉਂਦਾ ਹੈ, ਇਹਦਾ ਕਿੰਨਾ ਆਉਂਦਾ, ਹਰੇਕ ਚੀਜ਼ ਦੀ ਆਪਾਂ ਜਿਹੜੀ ਨੌਲੇਜ ਹੈ ਉਹ ਆਪਾਂ ਨੂੰ ਹੋਣੀ ਚਾਹੀਦੀ ਹੈ। ਜਦੋਂ ਆਪਾਂ ਆਹ ਚੀਜ਼ ਪੂਰਾ ਐਨ ਗੇਨ ਕਰ ਜਾਂਦੇ ਹਾਂ ਤੇ ਫਿਰ ਆਪਾਂ ਨੂੰ ਕੰਮ ਕਰਨਾ ਚਾਹੀਦਾ। ਗੱਡੀ ਲੱਕੜਾਂ ਦੀ ਮਿੱਤਰੋ ਆਪਾਂ ਨੇ ਐਨ ਭਰ ਲਈ ਨੱਕੋ ਨੱਕ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦਾ ਮਾੜਾ ਜਿਹਾ ਆਰਾ ਚੱਲਦਾ, ਉਹ ਦੇਖੋ ਉਧਰ ਲੱਕੜਾਂ ਵੱਢ ਹੋਣੀ ਆਰੇ ਤੋਂ, ਉਹ ਤੁਹਾਨੂੰ ਦਿਖਾਉਂਦਾ। ਇੱਕ ਦੇਖ ਦਰਾਹ ਵਾਲੀ ਮਸ਼ੀਨ ਹੈ, ਮੈਂ ਕਿਹਾ ਚਲੋ ਤੁਹਾਨੂੰ ਦਰਸ਼ਨ ਮੇਲੇ ਕਰਾ ਦਿੰਦੇ ਆ। ਇੱਕ ਵਾਰੀ ਪਹਿਲਾਂ ਮੈਂ ਬਣਾਇਆ ਸੀ ਵਲੌਗ, ਦਿਖਾਇਆ ਸੀਗਾ ਮਸ਼ੀਨਾਂ ਚੱਲਦੀਆਂ। ਇਹ ਮਸ਼ੀਨ ਨਵੀਂ ਲਿਆਂਦੀ ਇਹਨਾਂ ਨੇ, ਤੇ ਕਿੱਡੀ ਬੜੀ ਮੋਟਰ ਲੱਗੀ ਨੂੰ, ਪਾਈਪਾਂ ਲੱਗੀਆਂ ਹੋਈਆਂ, ਸਿਰਫ ਲੱਕੜਾਂ ਕੱਟਣ ਵਾਸਤੇ ਹੀ ਹੈ ਇਹ।
ਇਹ ਹਲੇ ਤਿਆਰ ਹੋ ਰਹੀ ਆ ਤੇ ਉਹ ਉਧਰ ਚੱਲਦੀ ਆ। ਤੁਹਾਨੂੰ ਮੈਂ ਉਹ ਦਿਖਾਉਣਾ ਕਿੱਦਾਂ ਚੱਲਦੀ ਆ। ਜ਼ਿਆਦਾ ਨਾ ਇਹ ਲੱਕੜਾਂ ਨੂੰ ਲੈ ਕੇ ਆਉਂਦੇ ਹੁੰਦੇ ਆ ਜੰਗਲ ਤੋਂ ਵੱਢ ਕੇ, ਐਦਾਂ ਸਪਾਗੋ ਨਾਲ ਬੰਨ੍ਹ ਬੰਨ੍ਹ ਕੇ ਲੱਕੜਾਂ ਲੈ ਆਉਂਦੇ, ਕਿੱਡੇ ਕਿੱਡੇ ਗਰੇ ਲੱਗੇ ਲੱਕੜਾਂ ਸਾਰੇ ਆਹ ਇਹਦਾ ਬੰਨ੍ਹ ਬੰਨ੍ਹ ਲੈ ਕੇ ਆਉਂਦੇ ਆ। ਤੇ ਫਿਰ ਇੱਧਰ ਇਹਦੀ ਹੁੰਦੀ ਕਟਿੰਗ ਆ, ਦੇਖੋ ਇੱਧਰ ਚੱਲਦੀ ਆ। ਆਹ ਦੇਖੋ ਇੱਧਰ। Buongiorno signori। ਆਹ ਤੁਹਾਨੂੰ ਦਿਖਾਉਂਦੇ ਮੈਂ ਇੱਧਰੋਂ ਲੱਕੜ ਕਿਤੇ ਵੱਢ ਹੁੰਦੀ ਆ ਇੱਧਰ। Good morning. ਭਾਈ, ਇਹ eccolo, ਆ ਦੇਖੋ। ਆ ਯਾਰ ਚੱਲਦਾ। ਆਹ ਬਲੇਡ ਹੈ, ਬਹੁਤ ਤਿੱਖਾ ਬਲੇਡ ਹੈ, ਬਹੁਤ ਰਿਸਕੀ ਕੰਮ ਮਿੱਤਰੋ ਇਹ। ਆਹ ਦੇਖ ਇੱਧਰੋਂ ਉਹਨੇ ਵੱਢ ਕੇ ਅੱਧ ਕਰਤਾ ਤੇ ਉਸ ਤੋਂ ਬਾਅਦ ਇਹਦੇ ਚਾਰ ਪੀਸ ਹੋ ਜਾਣੇ ਇਹਦੇ। ਤੇ ਬਾਅਦ ਇਹ 'ਚ ਪੈ ਗਏ ਜਿਹੜਾ ਮੋਟਾ ਪੀਸ ਕੱਢ ਕੇ ਨਾ ਫੇਰ ਸਾਈਡ ਰੱਖ ਦਿੰਦੇ ਆ, ਉਹਦੇ ਫੇਰ ਗਾਂਹ ਪੀਸ। ਐਦਾਂ ਲੱਕੜ ਦੀ ਚੌਰਸ ਕੱਟੀ ਜਾਂਦੀ ਹੈ। Che bello, guarda. Ok, fallo camminare questi qua. ਆ ਦੇਖੋ, ਐਦਾਂ ਲੱਕੜੇ 'ਚ ਪਾ ਕੇ ਫਿਰ ਤਾਂ ਜਾਂਦੀ ਉੱਪਰ ਐ। ਉਹ ਉੱਪਰ ਨੂੰ ਜਾ ਕੇ ਨੇ ਉਹ ਪਰਲੇ ਪਾਸੇ ਲੱਗੀ ਜਾਂਦੇ ਉੱਧਰ। ਹਾਂਜੀ ਪੈਂਥਰੀ ਜੀ, ਬਾਹਰ ਨਹੀਂ ਜਾਣਾ ਹੈਗਾ। ਨਾ ਨਾ, ਲੈ ਲੰਘੇ ਹੋਏ। ਓ ਉਸਤਾਦ ਜੀ, ਹਾਂ ਪੈਂਥਰ, ਓ ਪੈਂਥਰ, ਓ ਪੈਂਥਰ, ਆ ਜਾ ਅੰਦਰ ਆ ਜਾ ਪੁੱਤ, ਅੰਦਰ ਆ ਜਾ, ਅੰਦਰ ਆ ਜਾਓ, ਅੰਦਰ ਆ ਜਾਓ। ਯਾਰ ਬਿੱਲੀਆਂ ਨਾ ਕੁੱਤੇ ਵਾਂਗ ਕਿਸੇ ਨਹੀਂ ਆਉਂਦੀਆਂ ਹੈਗੀਆਂ, ਤੂਆ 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 ਕਰਦੇ ਨਹੀਂ ਆਉਂਦੀਆਂ ਹੈਗੀਆਂ ਇਹ। ਇਹ ਪਤਾ ਕਿੱਦਾਂ ਅੰਦਰ ਆਉਣੀ ਹੈ, ਮੈਂ ਦਿਖਾਉਣਾ। ਇਹ ਅੰਦਰ ਆਉਣੀ ਇੱਦਾਂ। ਚੱਲ ਬਈ ਅੰਦਰ, ਆ ਦੇਖ, ਚੱਲ ਬਈ ਅੰਦਰ, ਆ ਦੇਖ, ਅੜ ਕੇ ਅੜ ਕੇ, ਚੱਲ ਬਈ ਅੰਦਰ। ਦੇਖੋ ਕਿ ਅੰਦਰ ਚੱਲ ਬਈ, ਅੰਦਰ ਚੱਲ ਬਈ, ਅੰਦਰ ਚੱਲ ਬਈ, ਅੰਦਰ ਚੱਲ ਬਈ, ਅੰਦਰ ਚੱਲ ਬਈ। ਧੱਕਾ ਲਾ, ਧੱਕਾ ਲਾ, ਧੱਕਾ ਲਾ, ਧੱਕਾ ਲਾ। ਦੇਖੀ ਪੁਲਿਸ ਲੈ ਤੇਰੀ। ਚੱਲ ਤੇ। ਹੋਰ ਜੀ?
ਹਾਂਜੀ, ਠੀਕ ਠਾਕ।
ਨਿਬੇੜ ਤਾ ਕੰਮ ਕਾਰ?
ਹਾਂਜੀ ਹਾਂਜੀ, ਨਿਬੜ ਗਈ।
ਪ੍ਰਸ਼ਾਦਾ ਪਾਣੀ ਬਣਾਓ ਫਿਰ, ਰੋਟੀ, ਭੁੱਖ ਲੱਗੀ ਬਹੁਤ ਜ਼ਿਆਦਾ।
ਹਾਂਜੀ।
ਹਨਾ ਪੁੱਤਰੀ, ਹਨਾ ਪੈਂਥਰੀ, ਹਨਾ ਪੈਂਥਰੀ, ਭੁੱਖ ਲੱਗੀ ਪੈਂਥਰੀ ਨੂੰ? ਅੱਜ ਪੈਂਥਰੀ ਆ ਗਈ ਆ, ਆ ਗਈ ਆ। ਤੱਕੜ ਤੂੰ, ਤੱਕੜ ਤੂੰ, ਚੱਲ ਮੇਰੇ ਘੋੜੇ ਤੱਕੜ ਤੂੰ, ਚੱਲ ਮੇਰੇ ਘੋੜੇ ਤੱਕੜ ਤੂੰ। ਹਾਂ, ਛੋੜ ਦੇ ਇਸਕੋ। ਲੈ।
ਬਈ ਮਿੱਤਰੋ, ਮਿਲੋ ਗੁਰਸ਼ਾਨ ਵੀਰ ਨੂੰ, ਆਪਾਂ ਸਕੂਲ ਤੋਂ ਲਿਆਂਦਾ। ਤੇ ਕਈ ਵਾਰ ਮੇਰੇ ਵੀਰਾਂ ਦੇ ਵਿੱਚ ਕਮੈਂਟ ਹੋਣੇ, ਕਹਿੰਦੇ ਵੀ ਗੁਰਸ਼ਾਨ ਵੀਰ ਨੂੰ ਵਲੌਗ ਦੇ ਵਿੱਚ ਭਾਈ ਜ਼ਰੂਰ ਲਿਆ ਕਰੋ, ਇਹ ਸਾਡਾ ਮੇਨ ਹੀਰੋ ਹੈ ਵਲੌਗ ਦਾ। ਹਾਂ ਬਾਈ, ਹਾਂ ਪੁੱਤਰੀ, ਕਿੱਦਾਂ ਦਾ ਸਕੂਲ ਤੇਰਾ ਅੱਜ ਫਿਰ?
ਹਾਂਜੀ। ਹੋਰ। ਸਕੂਲ ਵਧੀਆ ਰਿਹਾ, ਟੈਸਟ ਵੀ ਹੋ ਗਿਆ।
ਐ ਟਿਪ ਟੌਪ ਰਿਹਾ ਸਕੂਲ ਐ?
ਹੂੰ, ਸਹੀ।
ਠੀਕ ਹੋ ਗਿਆ, ਸਹੀ ਹੋ ਗਿਆ।
ਇੱਕ ਵੀ ਸਵਾਲ ਨਹੀਂ ਛੱਡ ਗਿਆ, ਆਪਾਂ ਸਾਰੇ ਕਰਕੇ ਆਏ।
ਲੈ ਵੇ ਦਬ ਛੱਡਣਾ ਨਹੀਂ ਮੁੰਡਾ, ਪਤਾ ਕੀ ਤੈਨੂੰ Nagra Vlogs ਵਾਲਾ ਦਾ ਮੁੰਡਾ ਤੂੰ ਹੈ, ਛੱਡਣਾ ਕੁਝ ਨਹੀਂ ਹੈਗਾ।
ਹੂੰ। ਛੱਡਣਾ ਕੁਛ ਨਹੀਂ। ਛੱਡਣਾ ਕੁਛ ਨਹੀਂ।
ਹਾਂ, ਆ ਬੈਠਾ ਪੈਂਥਰ ਸਿੰਘ, ਆ ਜੇ
ਉਹ ਯਾ, ਉਹ ਯਾ, ਕਿੱਦਾਂ?
ਕਿੱਦਾਂ ਉਸਤਾਦ?
ਕਿਵੇਂ ਦੇਖ ਰਿਹਾ? ਕੀ ਹੋ ਗਿਆ? ਕਿਵੇਂ ਦੇਖ ਰਿਹਾ?
ਠੀਕ ਆ।
ਸਤਿ ਸ਼੍ਰੀ ਅਕਾਲ।
ਉਹ ਉਦੋਂ ਚਲੇ ਗਿਆ ਹੈ,
ਹੂੰ।
ਉਹ ਇਦੋਂ ਚਲੇ ਗਿਆ, ਬਾਹਰ ਨਹੀਂ ਜਾਣਾ ਹੈਗਾ। ਲੈ ਵੀ ਸ਼ਾਨ ਸਿਆ, ਹੁਣ ਐ ਕਰ
ਯੈਸ। ਖੜੇ ਖੜੇ ਪਹਿਲਾਂ ਚੱਕ ਦਾ ਲਵਾਂ। ਦੇਖੋ, ਆਏ ਆਏ ਚੱਕਣਾ, ਪਹਿਲਾਂ ਥੋੜਾ ਜਿਹਾ ਇੱਥੇ ਇੱਥੇ ਇੱਦਾਂ ਇੱਦਾਂ ਚੱਕਣਾ, ਥੱਲੇ ਤੋਂ ਫੜਨਾ, ਫਿਰ ਐ ਕਰਨਾ ਹੈ।
ਅੱਗੇ
ਕਿ ਚੀਚੀ ਲੈਣੀ ਹੈ।
ਹਾਂ।
ਨਾ ਬਈ ਨਾ,
ਐ ਨਾ ਸੁੱਤੇ ਉੱਠੇ।
ਇਹ ਸੌਂਦੀ ਬਹੁਤ ਹੈ, ਇਹ 24 ਘੰਟੇ ਵਿੱਚ 17 ਘੰਟੇ 18 ਘੰਟੇ ਸੌਂ ਕੱਢ ਦਿੰਦਾ ਇਹ। ਲੈ
ਗਲਾਸ ਭੰਨ ਦਿੱਤਾ ਇਹਨੇ ਕੱਚ ਦਾ।
ਇੱਥੇ ਹੀ ਪਿਆ ਜੀ।
ਹੈ,
ਹਾਂਜੀ, ਉਹ ਕਿਤੇ ਹਰਮਨ ਨੇ ਪਾਣੀ ਪੀ ਕੇ ਉੱਥੇ ਰੱਖਤਾ ਹੋਣਾ, ਜਦੇ ਮਾਰਿਆ ਥੱਲੇ ਮੇਜ਼ ਤੇ।
ਹਾਂ
ਨਹੀਂ ਇਹ ਕੋਈ ਚੀਜ਼ ਰਹਿਣ ਦਿੰਦਾ ਜੀ।
ਪਲੱਸ ਪੰਜ ਤੂੰ।
ਲੈ ਤੂੰ ਇਹਨੇ ਨੋਟੀ ਹੋ ਗਿਆ, ਬਹੁਤ ਨੋਟੀ ਹੋ ਗਿਆ ਬਈ ਪੈਂਥਰ ਬਈ, ਬਹੁਤ ਨੋਟੀ ਹੋ ਗਿਆ।
ਬਹੁਤ ਗਲਾਸ ਭੰਨਿਆ ਕੱਚ ਦੇ ਇਹਨੇ ਜੀ। ਆਪਾਂ ਤਾਂ ਭੁਲੇਖੇ ਨਾਲ ਜੇ ਇੱਥੇ ਰੱਖ ਹੋ ਜਾਂਦਾ, ਜੇ ਕਈ ਵਾਰੀ ਪੀ ਕੇ ਉੱਥੇ ਰੱਖ ਹੀ ਦਿੰਦੇ ਹਨਾ, ਜਦੇ ਜਦੇ ਮਾਰਦਾ ਜੀ ਪਹੁੰਚ ਜਾਂਦਾ ਥੱਲੇ।
ਹਾਂ, ਉਹ ਤੇਰਾ ਭਲਾ ਹੋ ਜੇ Panther. It's wrong, what is this wrong guys?
What is this?
ਕਹਿੰਦਾ ਕੱਚ ਦੇ ਗਲਾਸ।
ਇਹ ਰੋਂਗ ਕੰਮ ਕਰਦਾ ਤੂੰ। ਅੱਛੇ ਬੱਚੇ ਗੰਦੀਆਂ ਬਾਤਾਂ ਨਹੀਂ ਕਰਦੇ ਹੁੰਦੇ, ਅੱਛੇ ਬੱਚੇ ਗੰਦੀਆਂ ਬਾਤਾਂ ਨਹੀਂ ਕਰਦੇ ਹੁੰਦੇ।
ਹੂੰ।
ਤੈਨੂੰ ਕਿੰਨੀ ਵਾਰ ਕਿਹਾ ਮੈਂ? ਹੂੰ,
ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ,
ਛੱਡ ਦੇ,
ਛੱਡ ਦੋ, ਛੱਡ ਦੋ, ਛੱਡ
ਛੱਡ ਦੋ।
ਛੱਡ ਛੱਡ ਦੇ, ਤੰਗ ਨਹੀਂ ਲੈਂਦਾ।
ਦੋ, ਤਾਰ ਦੇ ਵਿੱਚ ਆ ਕੇ।
ਲੈ।
ਲੈ ਲੈ ਤੁਸੀਂ ਪੁੱਤ ਹੁਣ ਹੱਥ ਨਹਾ ਕੇ ਤਾਂ ਮੈਂ ਤੁਸੀਂ ਪੁੱਤ ਹੱਥ ਮੂੰਹ ਧੋ ਕੇ ਤੇ ਛਕੋ ਪ੍ਰਸ਼ਾਦਾ ਪਾਣੀ, ਠੀਕ ਹੈ?
ਹੱਥ ਮੂੰਹ ਧੋ ਕੇ। ਓਕੇ।
ਹੁਣ ਟਾਈਮ ਮਿੱਤਰੋ 5:45 ਹੋ ਗਏ ਸ਼ਾਮ ਦੇ। ਤੇ ਆਹ ਦੇਖੋ ਤੇ ਮਿਲੋ ਪਹਿਲਾਂ ਮੁੰਡੇ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਲਪ੍ਰੀਤ ਸਿੰਘ ਮੁੰਡਾ, ਤੁਸੀਂ ਜਾਣਦੇ ਆ ਮੁੰਡਾ ਨਾ, ਜਦੋਂ ਆਪਾਂ ਜਿੰਮ ਜਾਂਦੇ ਸੀ ਨਾ, ਉਹਦੇ ਨਾਲ ਜਾਂਦਾ ਸੀ ਆਪਣੇ। ਤੇ ਹੁਣ ਇਹ ਮੁੰਡਾ ਜਿੰਮ ਤੋਂ ਥੋੜੀ ਰੈਸਟ ਕਰ ਰਿਹਾ, ਕਹਿੰਦਾ ਇੱਕ ਮਹੀਨਾ ਵੀ ਥੋੜੀ ਵੇਟ ਕਰਨੀ ਹੈ, ਕਿਉਂਕਿ ਇਹਦੇ ਕੋਚ ਨੇ ਦੱਸਿਆ ਇਹਨੂੰ, ਕਹਿੰਦਾ ਵੀ ਲਗਾਤਾਰ ਨਹੀਂ ਕਹਿੰਦਾ ਮਿਹਨਤ ਲਾਈ ਦੀ, ਵੀ ਸ਼ੁਰੂਆਤ ਕਰਨੀ ਆ, ਇੱਕ ਦੋ ਮਹੀਨੇ ਲਾ ਲਈ ਵੀ ਕੁਝ ਰੈਸਟ ਕਰ ਲਈ, ਕੁਝ ਲਾ ਲਈ, ਵੀ ਇਦਾਂ ਵੀ ਜ਼ਿਆਦਾ ਰਿਜ਼ਲਟ ਵਧੀਆ ਮਿਲਣਗੇ। ਤਾਂ ਕਿ ਮੁੰਡਾ ਇਸ ਟਾਈਮ ਰੈਸਟ ਦੇ ਉੱਤੇ ਆ ਤੇ ਆਪਾਂ ਨੂੰ ਮਿਲਣ ਵਾਸਤੇ ਸ਼ੌਪ ਦੀ ਆਪਣੀ ਤੇ। ਹੋਰ ਬਲਪ੍ਰੀਤ ਸਿੰਘ ਠੀਕ ਠਾਕ ਹੈ?
ਹਾਂਜੀ ਹਾਂਜੀ, ਤੁਸੀਂ ਦੱਸੋ? ਵਧੀਆ।
ਪਰ ਮੈਨੂੰ ਕਿਹਾ ਰੁਕ ਜਾ ਹੋਰ 10-15 ਮਿੰਟ, ਤੈਨੂੰ ਪੀਜ਼ੇ ਪੂਜ਼ੇ ਖਿਲਾ ਕੇ ਭੇਜ ਦਾਂਗੇ। ਇਹ ਕਹਿੰਦਾ ਨਹੀਂ ਯਾਰ ਘਰ ਜਾਣਾ, ਕਹਿੰਦਾ ਘਰ ਦੇ ਗਾਲਾਂ ਕੱਢਣਗੇ ਵੀ ਨਹੀਂ ਰਿਹਾ ਕਿੱਥੇ ਰਹਿ ਗਿਆ ਰਾਤ ਨੂੰ।
ਕੋਈ ਬਾਪੂ ਨੂੰ ਕਹਦੇ ਕਿ ਬਾਪੂ ਇੱਥੇ ਆ, ਵੀਰੇ ਕੋਲੇ ਆ, ਬਾਅਦ ਚ ਚੱਲੂੰਗਾ।
ਉਹ ਬਾਪੂ ਘਰੇ ਇਕੱਲਾ ਆ, ਮਾਤਾ ਹੁਣੀ ਗਏ ਹੋਏ ਆ।
ਆ ਓਕੇ, ਫੇਰ ਤਾਂ ਸਹੀ ਗੱਲ ਹੈ।
ਹਾਂਜੀ।
ਹੋਰ ਗੱਲਬਾਤ ਕੋਈ?
ਗੱਲਬਾਤ ਬਸ ਇਹਦਾ ਹੀ ਹੈ।
ਅੱਜ ਵੀ ਤੇਰੇ ਬਾਈ ਦਾ ਗਾਣਾ ਆ ਗਿਆ ਮੂਸੇ ਵਾਲਾ ਦਾ। ਇਹ ਗੱਲਬਾਤ ਤਾਂ ਨਵੀਂ ਤਾਜੀ।
ਗੱਲਾਂ ਬਾਤਾਂ ਵਧੀਆ।
ਕਿੱਦਾਂ ਲੰਘੀ ਜਾਂਦੀ ਜ਼ਿੰਦਗੀ?
ਨਿਆਰਿਆਂ ਚ।
ਹੈ?
ਨਿਆਰਿਆਂ ਚ।
ਨਜ਼ਾਰਿਆਂ 'ਚ? ਨਜ਼ਾਰੇ ਇਟਲੀ ਪੂਰੇ ਹਨ?
ਆਈ ਜਾਂਦੇ ਆ, ਜਾਈ ਜਾਂਦੇ ਆ।
ਸਹੀ ਬਾਤ ਹੈ। ਓਕੇ ਮਲ, ਠੀਕ ਹੈ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਚੱਲ ਇੱਥੋਂ ਮੇਰੇ ਤੋਂ ਚੱਲਦੀ ਹੈ ਟ੍ਰੇਨ।
ਹਾਂਜੀ ਹਾਂਜੀ।
ਆਹ ਦੇਖੋ ਰੇਲਵੇ ਸਟੇਸ਼ਨ ਹੈ, ਇੱਥੋਂ ਜਾਣਾ ਬਲਪ੍ਰੀਤ ਨੇ, ਉਹ ਆਪਣੇ ਸ਼ਹਿਰ ਦਾ ਸਟੇਸ਼ਨ ਹੈ। ਆਹ ਦੇਖੋ ਲਾਸਟ ਤੌਰ ਤੇ ਆਪਣਾ ਸ਼ਹਿਰ ਹੈ। ਤੇ ਓਕੇ ਬਲਪ੍ਰੀਤ ਸਿੰਘ, ਤੂੰ ਮੈਂ ਚੱਲ ਕੇ ਟਾਈਮ ਚੱਲੇਗਾ, ਠੀਕ ਹੈ?
ਓਕੇ ਜੀ, ਓਕੇ ਜੀ। Buona giornata, buon lavoro।
okay, ਮਿਲਦੇ ਜਲਦੀ। ਹੁਣ ਮਹੀਨੇ ਤੋਂ ਬਾਅਦ ਕਰ ਲਾ ਜਿੰਮ ਜੁਆਇਨ ਮਿੱਤਰੋ, ਕਹਿੰਦਾ ਕਰ ਲਿਆ ਜਿੰਮ ਜੁਆਇਨ, ਨਹੀਂ ਹੁਣ ਮੇਰਾ ਟਾਈਮ ਨਹੀਂ ਲੱਗਦਾ।
ਬਸ ਇੱਕ ਤਰੀਕ ਤੋਂ ਕਰ ਦੇਣੀ ਆ।
ਬਸ ਠੀਕ, ਖਿੱਚਦੇ ਕੰਮ ਨੂੰ ਕਿਹੜਾ ਖਿੱਚ ਕੇ ਫਿੱਟ ਹੋ ਗਏ।
ਲੰਗੀਆਂ ਚ ਜਿੰਨਾ ਲੰਘਣਾ ਸੀ ਲੰਘਿਆ, ਆਉਣ ਵਾਲਾ ਟਾਈਮ ਤੇਰੇ ਬਾਈ ਦਾ।
ਆਏ ਹਾਏ ਹਾਏ ਹਾਏ। ਤੇ ਤੁਸੀਂ ਮਿੱਤਰੋ ਇੱਧਰ ਮਿਲੇ ਵੀਰ ਨੂੰ। ਤੇ ਬਾਈ ਨਾਂ ਕੀ ਆਪਣਾ?
Bex है, बेक्स।
ਬੈਕਸਮ ਬਾਈ ਦਾ ਨਾਮ ਹੈ ਤੇ ਇਹ ਵੀ ਇੰਡੀਆ ਤੋਂ ਨੇ ਹਨਾ?
इंडिया का।
ਇੰਡੀਆ ਕੇਰਲਾ, ਕੇਰਲਾ ਸੇ ਹੈ।
हाँ, केरला।
ਤੇ ਆਪਣੇ ਕੋਲੇ ਤੇ ਬੈਕਸਟਰ ਪੰਪ ਤੇ ਕੰਮ ਕਰਦੇ ਨੇ। ਇਹ ਜਿੰਨੀ ਇਹਨਾਂ ਕੋਲ ਮਤਲਬ ਇਹਨੂੰ ਟਿਪ ਟੁਪ ਮਿਲਦੀ ਸਾਰੀ ਭਾਈ ਆਪਾਂ ਨੂੰ ਆ ਕੇ ਦੇ ਜਾਂਦੇ ਨੇ। ਥੋੜਾ ਬਹੁਤ thank you bro, ਬਹੁਤ thanks, ਧੰਨਵਾਦ।
Thanks, thanks, welcome, welcome.
ਤੇ ਤੁਸੀਂ ਇਦਾਂ ਹੀ ਸਾਡੀ ਹੈਲਪ ਕਰਦੇ ਹੋ, ਠੀਕ ਹੈ?
Thank you, thank you, thank you, thank you.
Okay bro. ਲੈ ਮਿੱਤਰੋ ਟਾਈਮ ਫਾਈਨਲੀ 11 ਵੱਜ ਗਏ ਆ। ਇਹ ਕੋਈ ਨਵੀਂ ਗੱਲ ਨਹੀਂ ਹੈਗੀ ਸਾਨੂੰ 11 ਵਜੇ ਨੂੰ। ਰੋਜ਼ ਸਾਨੂੰ ਰਾਤ ਨੂੰ ਕੰਮ ਦੇ ਖਤਮ ਕਰਦੇ ਕਰਦੇ ਨੂੰ 11 ਵੱਜ ਜਾਂਦੇ ਆ ਆਪਣੀ ਸ਼ਾਪ ਦੇ ਉੱਤੇ। ਤੇ ਫਿਰ ਆਪਾਂ ਜਾਣਾ ਘਰ ਨੂੰ ਤੇ ਘਰ ਦੇ ਰੋਟੀ ਪਾਣੀ ਖਾਂਦੇ ਨੂੰ 12, 1, 2, ਵਲੌਗ ਐਡਿਟ ਕਰਦੇ ਨੂੰ, ਕਰਦੇ ਕਰਾਉਂਦੇ ਨੂੰ ਮੈਨੂੰ 2:30 ਵਜੇ ਆਣੇ ਲਗਭਗ ਕੁੱਲ ਮਿਲਾ ਕੇ ਸੌਂਦੇ ਸੌਂਦੇ ਨੂੰ। ਤੇ ਸਿਮਰ ਮਾੜਾ ਮੋਟਾ ਪਹਿਲਾਂ ਜਾ ਕੇ ਪਹਿਲਾਂ ਸੌ ਜਾਂਦੀ ਹੈ। ਚਾਹ ਤੇ ਫਿਰ ਰਸਤੇ।
ਹਾਂਜੀ।
ਇਹ ਹੈਗਾ ਮਿੱਤਰੋ ਟਮਾਟਰ, ਇਹਨੂੰ ਕਹਿੰਦੇ ਆ ਪੋਮੋਦੋਰੋ ਦੀ ਗਰਾਪਰ ਹੋਏ। ਸਿਮਰ ਨੇ ਲੈ ਚੁੱਕਿਆ, ਕੱਲ ਨੂੰ ਸਵੇਰੇ ਬਣਾਉਣੀ ਹੈ ਮੂੰਗੀ ਮਸਰੀ ਦੀ ਦਾਲ ਗੁਰਸ਼ਾਨ ਵਾਸਤੇ ਨਾ।
ਹਾਂ, ਨਹੀਂ ਨਹੀਂ, ਮੂੰਗੀ ਮਸਰੀ ਨਹੀਂ, ਕੁਛ ਹੋਰ ਬਣਾ ਲਾਂਗੇ।
ਇਹ ਲਾਉਣਾ ਤੜਕਾ। ਤੇ ਹੈਗੀਆਂ ਦੋ ਪਾਨੀਆਂ, ਇੱਕ ਸਿੰਮੇ ਸਿੰਘ ਦੀ, ਇੱਕ ਆਪਣੇ ਦਵਿੰਦਰ ਸਿੰਘ ਦੀ। ਇਹ ਫਿਰ ਦੋਨੇ ਜਣਾ ਸਵੇਰੇ ਕੰਮ ਤੇ ਜਾਣ ਲੱਗੇ ਨਾ, ਕਬਾਬ ਦੀ ਕੀ ਪਾਨੀ ਲੈ ਕੇ ਜਾਣਾ ਹੈਗਾ, ਤਾਂ ਜਾ ਕੇ ਢਿੱਡ ਦੀ ਧਰਾਸ ਆਉਂਦਾ ਹੈ। ਮਿੱਤਰੋ ਕਹਿਣਾ ਸੌਖਾ ਹੈ, ਬਾਹਰ ਅੱਗੇ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਪ੍ਰਦੇਸ਼ਾਂ ਵਿੱਚ ਕਰਨੀਆਂ ਕਮਾਈਆਂ ਬੜੀਆਂ ਔਖੀਆਂ। ਤੇ ਜਦੋਂ ਨਾ ਬੰਦਾ ਪੇਪਰ ਭਰਦਾ, ਇੰਡੀਆ ਬੰਦਾ ਬੈਠਾ ਹੁੰਦਾ, ਉਦੋਂ ਪੇਪਰ ਭਰ ਜਾਂਦੇ ਆ, ਕੋਈ ਬੰਦਾ ਕਹਿੰਦਾ, ਉਦੋਂ ਜਿਹੜੀ ਗੱਲਾਂ ਬਾਤਾਂ ਹੁੰਦੀਆਂ ਦਿਮਾਗ 'ਚ ਚੱਲਦੀ ਇਮੇਜੀਨੇਸ਼ਨ ਉਹ ਹੋਰ ਹੁੰਦੀ ਹੈ ਬਾਹਰਲੀ ਕੰਟਰੀ ਕਿੱਦਾਂ ਦੀ ਕਿੱਦਾਂ ਨਹੀਂ ਹੈਗੀ। ਪਰ ਜਦੋਂ ਬੰਦਾ ਉਰੇ ਪਹੁੰਚ ਜਾਂਦਾ ਧਰਤੀ ਉੱਤੇ, ਫਿਰ ਪਤਾ ਲੱਗਦਾ ਵੀ ਹਾਂ ਕਿਹੜੇ ਭਾਅ ਬੀਤਦੀ ਆ। ਹੌਲੀ ਹੌਲੀ ਫਿਰ ਬੰਦਾ ਸਟਰਗਲ ਕਰਦਾ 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 ਬੰਦਾ ਗਰੋ ਕਰਦਾ ਚਲੇ ਜਾਂਦਾ। ਫਿਰ ਕਿਤੇ ਇੱਦਾਂ ਦਾ ਹੁੰਦਾ ਜੇ ਸਾਰਾ ਕੁਝ ਸੌਖਾ ਹੋ ਜਾਂਦਾ, ਸਾਰਾ ਕੁਝ ਸੌਖਾ ਸੌਖਾ ਲੱਗਣ ਲੱਗ ਵਧੀਆ ਹੋ ਜਾਂਦਾ। ਪਰ ਪਹਿਲੇ ਪੜਾਅ ਜਿਹੜੇ ਪੀੜ੍ਹੀ ਦੇ ਹੁੰਦੇ ਆ ਉਹ ਬੜੇ ਤੰਗ ਹੁੰਦੇ ਆ।
ਪਹਿਲੇ ਵਾਰੀ ਜਦੋਂ ਬੰਦਾ ਆਉਂਦਾ ਉਹ ਹਰੇਕ ਬੰਦਾ ਪੂਰਾ ਖੁਸ਼ ਆਉਂਦਾ, ਕੋਈ ਕੋਈ ਰੋ ਕੇ ਆਉਂਦਾ।
ਹਾਂ,
ਜਦੋਂ ਦੂਜੀ ਵਾਰੀ ਆਉਂਦਾ ਫਿਰ ਕੋਈ ਖੁਸ਼ ਨਹੀਂ ਆਉਂਦਾ, ਫਿਰ ਸਾਰੇ ਰੋ ਕੇ ਆਉਂਦੇ।
ਸਾਰੇ ਫਿਰ ਇੱਦਾਂ ਹੁੰਦਾ, ਪਤਾ ਲੱਗਦਾ ਬੰਦੇ ਨੂੰ ਜੇ ਬੰਦਾ ਪਹਿਲੀ ਪਹਿਲੀ ਵਾਰ ਬੰਦੇ ਨੂੰ ਹੁੰਦਾ ਵੀ ਜਾ ਕੇ ਪਤਾ ਨਹੀਂ ਬਾਹਰਲਾ ਮੁਲਕ ਕਿੱਦਾਂ ਦਾ।
ਹਾਂਜੀ।
ਕਿਉਂਕਿ ਇੱਥੋਂ ਜੇ ਮੰਨ ਲਓ ਵੀ ਕਿਤੇ ਬੰਦਾ ਕੰਮ ਕਰਦਾ ਹੋਵੇ ਨਾ, ਉਹਨੇ ਫੋਟੋ ਸ਼ੂਟ ਕਰਾਉਣਾ, ਫੋਟੋ ਖਿਚਾਉਣੀ ਹੈ, ਤਾਂ ਉਹਨੇ ਜਦੋਂ ਤਿਆਰ ਹੋ ਕੇ ਜਾਣਾ ਕਿਤੇ ਉਦੋਂ ਹੀ ਫੋਟੋ ਖਿਚਾਉਣੀ ਆ। ਤੇ ਕਦੇ ਕੋਈ ਲਿਬੜਾ ਤਿਬੜਾ ਫੋਟੋ ਨਾ ਖਿੱਚਦਾ ਨਾ ਕਿਸੇ ਪਾਸੇ ਪਾਉਂਦਾ। ਇਸ ਕਰਕੇ ਜਿਹੜੀ ਇਮੈਜੀਨੇਸ਼ਨ ਜਿਹੜੀ ਲੋਕਾਂ ਦੇ ਦਿਮਾਗ ਦੇ ਵਿੱਚ ਗੱਲਬਾਤ ਬਣ ਜਾਂਦੀ ਹੈ ਬਾਹਰਲੇ ਮੁਲਕਾਂ ਨੂੰ ਲੈ ਕੇ, ਉਹ ਕੁਝ ਹੋਰ ਹੀ ਹੁੰਦਾ ਹੈ। ਉਹ ਫਿਰ ਰਿਐਲਿਟੀ ਤੇ ਬਹੁਤ ਦੂਰ ਦੀ ਗੱਲ ਹੋ ਜਾਂਦੀ ਆ। ਰਿਐਲਿਟੀ ਦਾ ਬੰਦਾ ਜਦੋਂ ਆ ਕੇ ਜਹਾਜ਼ ਦੇ ਟਾਇਰ ਲੱਗਦੇ ਆ, ਉਸ ਤਾਂ ਬੰਦਾ ਜਦੇ ਪਤਾ ਲੱਗ ਜਾਂਦਾ ਰਿਐਲਿਟੀ ਦਾ ਪਰਦੇਸਾਂ ਦੀ ਵੀ ਕਿਹੜੇ ਭਾਅ ਬੀਤਦੀ ਆ। ਤੇ ਬਾਕੀ ਰਹਿੰਦਾ ਹੁੰਦਾ ਜਿਉਂ ਸਮਾਂ ਨਿਕਲੀ ਜਾਂਦਾ, ਇੱਕ ਦਿਨ, 2 ਦਿਨ, 4 ਦਿਨ, 5 ਦਿਨ, ਜਿਹੜੇ ਬੰਦੇ ਫਿਰ ਬੁਲਾਉਂਦੇ ਆ, ਫਿਰ ਉਹਨਾਂ ਨਾਲ ਗੱਲਾਂ ਬਾਤਾਂ ਹੁੰਦੀਆਂ, ਫਿਰ ਕੰਮ ਦੀ ਤਲਾਸ਼ ਹੁੰਦੀ ਆ, ਰਹਿਣ ਸਹਿਣ ਦੀ ਹੁੰਦੀ ਆ, ਹੌਲੀ ਹੌਲੀ ਬੰਦੇ ਨੂੰ ਰਿਐਲਿਟੀ ਪਤਾ ਲੱਗਣ ਲੱਗ ਜਾਂਦਾ।
ਤੇ ਫਿਰ ਉਹ ਕਰਦੇ ਕਰਦੇ ਹੌਲੀ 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 ਬੰਦਾ ਫਿਰ ਜੋ ਨਵਾਂ ਪੁਰਾਣਾ ਹੋਈ ਜਾਂਦਾ ਹੈ, ਗਰੋ ਕਰੀ ਜਾਂਦਾ ਹੈ, ਫਿਰ ਬੰਦੇ ਨੂੰ ਭੇਤ ਪੈ ਜਾਂਦਾ ਹਰੇਕ ਚੀਜ਼ ਦਾ, ਫਿਰ ਚੀਜ਼ਾਂ ਸੌਖੀਆਂ ਲੱਗਣ ਲੱਗ ਜਾਂਦੀਆਂ। ਪਹਿਲਾਂ ਪਹਿਲਾਂ ਹੁੰਦਾ ਹੀ ਆ ਇੱਦਾਂ। ਤੇ ਬਾਕੀ ਆਪਣੀ ਦੁਆਵਾਂ ਮਿੱਤਰੋ ਸਾਰਿਆਂ ਦੇ ਨਾਲ, ਜਿੱਦਾਂ ਆਪਾਂ ਹਰੇਕ ਵਾਰ ਕਰਦੇ ਹੁੰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤਰੱਕੀਆਂ ਬਖਸ਼ੇ ਸਾਰੇ ਜਿਹੜੇ ਆਪਣਾ ਘਰ ਪਰਿਵਾਰ ਛੱਡ ਕੇ ਆਏ ਆ, ਤੇ ਸਾਰੇ ਜੰਮ ਜੰਮ ਤਰੱਕੀਆਂ ਕਰਨ, ਸਾਡੀ ਦੁਆਵਾਂ ਸਾਰਿਆਂ ਦੇ ਨਾਲ ਨੇ। ਪਰਮਾਤਮਾ ਕਰੇ ਸਭ ਚੜ੍ਹਦੀ ਕਲਾ ਵਿੱਚ ਰਹਿਣ। ਤੇ ਅੱਜ ਦਾ ਵਲੌਗ ਇੱਥੇ ਆਪਾਂ ਆਪਣਾ ਬੰਦ ਕਰਦੇ ਹਾਂ। ਤੁਹਾਨੂੰ ਜੇ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।